ਸੱਯਦ ਬਾਬਾ ਖੱਜੀ ਪੀਰ ਦੀ ਸਮਾਧ ਤੇ ਲੱਗਿਆ ਸਾਲਾਨਾ ਮੇਲਾ, ਪਹੁੰਚੇ ਗਾਇਕ ਮਾਨ ਸਿੰਘ ਰਾਏ ਨੇ ਬੰਨ੍ਹੇ ਰੰਗ। ਫਾਜ਼ਿਲਕਾ ਫਿਰੋਜ਼ਪੁਰ ਰੋਡ ਪਿੰਡ ਅਮੀਰ ਖਾਸ ਵਿਖੇ ਸੱਯਦ ਬਾਬਾ ਖੱਜੀ ਪੀਰ ਦੀ ਸਮਾਧ ਤੇ ਲਗਾਇਆ ਜਾਣ ਵਾਲਾ ਮੇਲਾ ਇਸ ਸਾਲ ਵੀ ਬੜੀ ਧੂਮਧਾਮ ਅਤੇ ਸ਼ਰਧਾ ਭਾਵਨਾ ਦੇ ਨਾਲ ਲਗਾਇਆ ਗਿਆ, ਜਿੱਥੇ ਸੰਗਤਾਂ ਦੂਰੋਂ ਨੇੜਿਓਂ ਪਹੁੰਚ ਕੇ ਨਤਮਸਤਕ ਹੋਈਆਂ ਅਤੇ ਬਾਬਾ ਜੀ ਦਾ ਅਸ਼ੀਰਵਾਦ ਪ੍ਰਾਪਤ ਕੀਤਾ। ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਇਸ ਮੇਲੇ ਦੇ ਵਿੱਚ ਸੱਭਿਆਚਾਰਕ ਪ੍ਰੋਗਰਾਮ ਪੇਸ਼ ਕੀਤਾ ਗਿਆ। ਇਸ ਵਾਰ ਗਾਇਕ ਮਾਨ ਸਿੰਘ ਰਾਏ ਨੇ ਆਪਣੇ ਗੀਤਾਂ ਦੇ ਨਾਲ ਦਰਸ਼ਕਾਂ ਨੂੰ ਝੂਮਣ ਲਾ ਦਿੱਤਾ ਅਤੇ ਰੰਗ ਬੰਨ੍ਹੇ। ਮੇਲਾ ਕਮੇਟੀ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਇਹ ਮੇਲਾ ਹਰ ਸਾਲ 24 ਸਾਵਣ ਵਾਲੇ ਦਿਨ ਬੜੀ ਧੂਮਧਾਮ ਅਤੇ ਸ਼ਰਧਾ ਭਾਵਨਾ ਦੇ ਨਾਲ ਲਗਾਇਆ ਜਾਂਦਾ ਹੈ। ਇਸ ਮੇਲੇ ਦੇ ਵਿੱਚ ਬਾਬਾ ਜੀ ਦਾ ਅਤੁੱਟ ਲੰਗਰ ਸਾਰਾ ਦਿਨ ਵਰਤਾਇਆ ਜਾਂਦਾ ਹੈ। ਮੇਲਾ ਕਮੇਟੀ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਹਰ ਸਾਲ ਇਸ ਮੇਲੇ ਦੇ ਵਿੱਚ ਸੱਭਿਆਚਾਰਕ ਪ੍ਰੋਗਰਾਮ ਕੀਤਾ ਜਾਂਦਾ ਹੈ, ਜਿਸ ਦੇ ਵਿੱਚ ਹਰ ਸਾਲ ਉੱਚ ਕੋਟੀ ਦੇ ਕਲਾਕਾਰਾਂ ਨੂੰ ਸੱਦਾ ਦਿੱਤਾ ਜਾਂਦਾ ਹੈ। ਇਸ ਵਾਰ ਪਹੁੰਚੇ ਗਾਇਕ ਮਾਨ ਸਿੰਘ ਰਾਏ ਨੇ ਰੰਗ ਬੰਨ੍ਹੇ ਅਤੇ ਦਰਸ਼ਕਾਂ ਨੂੰ ਝੂਮਣ ਲਾ ਦਿੱਤਾ। ਇਸ ਮੇਲੇ ਦੇ ਵਿੱਚ ਰਾਜਨੀਤਿਕ ਅਤੇ ਸਮਾਜ ਸੇਵੀ ਸ਼ਖਸੀਅਤਾਂ ਵੀ ਹਾਜ਼ਰ ਹੋਈਆਂ, ਜਿਨ੍ਹਾਂ ਨੇ ਬਾਬਾ ਜੀ ਦਾ ਅਸ਼ੀਰਵਾਦ ਪ੍ਰਾਪਤ ਕੀਤਾ। ਤੁਸੀਂ ਵੀ ਦੇਖੋ ਇਹ ਤਸਵੀਰਾਂ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਜੇਕਰ ਸਾਡੇ ਫੇਸਬੁੱਕ ਪੇਜ ਤੇ ਨਵੇਂ ਹੋ ਤਾਂ ਸਾਡੇ ਫੇਸਬੁੱਕ ਪੇਜ ਨੂੰ ਹੁਣੇ ਫੋਲੋ ਕਰ ਲਓ। ਆਓ ਹੁਣ ਤੁਹਾਨੂੰ ਲੈ ਚੱਲਦੇ ਹਾਂ ਇਸ ਮੇਲੇ ਦੀ ਸਟੇਜ ਤੇ ਅਤੇ ਮਾਣਦੇ ਹਾਂ ਗੀਤ ਸੰਗੀਤ ਦਾ ਆਨੰਦ।
ਆਖੇ ਅਕਬਰ ਬਾਦਸ਼ਾਹ, ਸੱਦ ਜੈਮਲ ਨੂੰ ਦਰਬਾਰ, ਤੈਨੂੰ ਉੱਚੇ ਅਹੁਦੇ ਲਾ ਦਿਆਂ। ਤੈਨੂੰ ਉੱਚੇ ਅਹੁਦੇ ਲਾ ਦਿਆਂ, ਫੌਜਾਂ ਦਾ ਸਿਪਾਹ ਸਲਾਰ ਤੇ ਡੋਲਾ ਆਪਣੀ ਧੀ ਦਾ। ਤੇ ਡੋਲਾ ਆਪਣੀ ਧੀ ਦਾ ਮੇਰੇ ਮਹਿਲੀਂ ਬਣੇ ਸ਼ਿੰਗਾਰ, ਯਾਰੋ ਅੱਗੇ ਜੈਮਲ ਬੋਲਦਾ। ਯਾਰੋ ਅੱਗੇ ਜੈਮਲ ਬੋਲਦਾ, ਕਹਿੰਦਾ ਅਕਬਰ ਨੂੰ ਲਲਕਾਰ, ਆ ਗੱਲ ਸੁਣ ਲੈ ਅਕਬਰ ਬਾਦਸ਼ਾਹ। ਗੱਲ ਸੁਣ ਲੈ ਅਕਬਰ ਬਾਦਸ਼ਾਹ, ਰਿਹਾ ਜੈਮਲ ਸੱਚ ਉਚਾਰ, ਤੇਰੀ ਜਾਤ ਹੈ ਮੁਸਲਮਾਨ ਦੀ।
ਤੇਰੀ ਜਾਤ ਹੈ ਮੁਸਲਮਾਨ ਦੀ, ਅਸੀਂ ਰਾਜਪੂਤ ਸਰਦਾਰ, ਕਿਵੇਂ ਧੀ ਦਾ ਡੋਲਾ ਦੇ ਦਈਏ? ਕਿਵੇਂ ਧੀ ਦਾ ਡੋਲਾ ਦੇ ਦਈਏ? ਤੂੰ ਹੱਥ ਅਕਲ ਨੂੰ ਮਾਰ, ਜਿਹੜੇ ਧੀਆਂ ਤੈਨੂੰ ਦੇ ਗਏ। ਜਿਹੜੇ ਧੀਆਂ ਤੈਨੂੰ ਦੇ ਗਏ, ਉਹ ਰਾਜਪੂਤ ਕਿਰਦਾਰ, ਸਾਨੂੰ ਜੈਮਲ ਫੱਤਾ ਆਖਦੇ, ਸਾਨੂੰ ਜੈਮਲ ਫੱਤਾ ਆਖਦੇ, ਤੈਨੂੰ ਮੁਗਲਾਂ ਦੀ ਸਰਕਾਰ, ਜੇ ਤੂੰ ਮੁੜ ਕੇ ਡੋਲਾ ਮੰਗਿਆ, ਮੁੜ ਕੇ ਡੋਲਾ ਮੰਗਿਆ, ਫੇਰ ਉੱਠੂਗੀ ਤਲਵਾਰ, ਸਾਨੂੰ ਪਿਓ ਦਾਦੇ ਨੇ ਦੱਸਿਆ, ਸਾਨੂੰ ਪਿਓ ਦਾਦੇ ਨੇ ਦੱਸਿਆ, ਦੇਣੀ ਜਾਨ ਧਰਮ ਤੋਂ ਵਾਰ, ਪਤਾ ਲੱਗ ਜੂ ਆਪੇ ਜੱਗ ਨੂੰ, ਪਤਾ ਲੱਗ ਜੂ ਆਪੇ ਜੱਗ ਨੂੰ, ਕਿਤੇ ਹੋ ਗਏ ਜੇ ਹਥਿਆਰ, ਗੱਲਾਂ ਕਰੂ ਫਰੀਕੇ ਵਾਲੜਾ, ਗੱਲਾਂ ਕਰੂ ਫਰੀਕੇ ਵਾਲੜਾ, ਸਾਨੂੰ ਯਾਦ ਕਰੂ ਸੰਸਾਰ, ਸਾਨੂੰ ਯਾਦ ਕਰੂ ਸੰਸਾਰ, ਸਾਨੂੰ ਯਾਦ ਕਰੂ ਸੰਸਾਰ। ਮੇਰਾ ਪੈਰ ਪੁੰਜੇ ਨਾ ਪੈਂਦਾ, ਇੱਕ ਚੜ੍ਹਿਆ ਨਸ਼ਾ ਜਿਹਾ ਰਹਿੰਦਾ। ਮੇਰਾ ਪੈਰ ਪੁੰਜੇ ਨਾ, ਇੱਕ ਚੜ੍ਹਿਆ ਨਸ਼ਾ ਜਿਹਾ ਰਹਿੰਦਾ, ਖੁਦਾ ਨਾ ਲੈਂਦਾ ਮੈਨੂੰ ਜਾਗਦੀ ਨੂੰ ਆਉਣ ਸੁਪਨੇ। ਵੇ ਸੋਹਣੀਏ ਤਾਂ ਨੀਂਦ ਨਾ ਪਵੇ, ਵੇ ਸੋਹਣੀਏ ਤਾਂ ਨੀਂਦ ਨਾ ਪਵੇ, ਵੇ ਤੇਰੇ ਚੰਦਰੇ ਜਗਾਉਣ ਸੁਪਨੇ। ਸੋਹਣੀਏ ਤਾਂ ਨੀਂਦ ਨਾ ਪਵੇ, ਵੇ ਤੇਰੇ ਚੰਦਰੇ ਜਗਾਉਣ ਸੁਪਨੇ। ਪੀ ਲੈ, ਖਾ ਲੈ, ਐਸ਼ ਉਡਾ ਲੈ, ਪੀ ਲੈ, ਖਾ ਲੈ, ਐਸ਼ ਉਡਾ ਲੈ, ਮੌਜ ਮਸਤੀਆਂ ਮਾਣ।
ਕੀ ਹੋਣਾ?
ਕੱਲ੍ਹ ਸੁਬਾਹ ਨੂੰ ਯਾਰ ਪਤਾ
ਨਹੀਂ ਕੀ ਹੋਣਾ।
ਮੌਜ ਮਸਤੀਆਂ ਮਾਣ, ਪਤਾ ਨਹੀਂ ਕੀ ਹੋਣਾ।
ਰੱਬ ਸੋਹਣੇ ਨੇ ਦਿੱਤੀ ਤੈਨੂੰ ਜੀਣ ਲਈ ਜ਼ਿੰਦਗਾਨੀ। ਰੱਬ ਸੋਹਣੇ ਨੇ ਦਿੱਤੀ ਤੈਨੂੰ ਜੀਣ ਲਈ ਜ਼ਿੰਦਗਾਨੀ। ਪਿਆਰ ਮੁਹੱਬਤ ਬਿਨਾਂ ਦੋਸਤਾਂ ਸਾਰੇ ਕੰਮ ਦੀਵਾਨੀ। ਆ ਸਭ ਝਗੜੇ ਝੇੜੇ ਭੁੱਲ ਕੇ, ਆ ਸਭ ਝਗੜੇ ਝੇੜੇ ਭੁੱਲ ਕੇ, ਰੱਜ ਰੱਜ ਕਰੀਏ ਪਿਆਰ, ਪਤਾ ਨਹੀਂ ਕੀ ਹੋਣਾ।
ਕੱਲ੍ਹ ਸੁਬਾਹ ਨੂੰ ਯਾਰ ਪਤਾ ਨਹੀਂ ਕੀ ਹੋਣਾ।
ਮੌਜ ਮਸਤੀਆਂ ਮਾਰ, ਪਤਾ ਨਹੀਂ ਕੀ ਹੋਣਾ। ਰਾਣਾ ਸਾਹਿਬ, ਅੱਜ ਕੱਲ੍ਹ ਬੰਦਾ ਸਭ ਕੁਝ ਭੁੱਲ ਕੇ ਪੈਸੇ ਪਿੱਛੇ ਪੈ ਗਿਆ।
ਪੈਸੇ ਪਿੱਛੇ ਪੈ ਗਿਆ।
ਪੈਸਾ ਪੈਸਾ ਕਰਦਾ ਬੰਦਾ ਪੈਸੇ ਦਾ ਨਾਂ ਰਹਿ ਗਿਆ।
ਪੈਸੇ ਦਾ ਨਾਂ ਰਹਿ ਗਿਆ। ਪੈਸੇ ਦਾ ਨਾਂ ਰਹਿ ਗਿਆ।
ਛੱਡ ਪਰਾਂ ਸਭ ਚਿੰਤਾ ਝੋਰੇ, ਭੁੱਲ ਜਾ ਦੁਨੀਆਦਾਰੀ। ਉੱਥੇ ਲੋਕਾਂ ਨੂੰ ਤਾਂ ਦੁਨੀਆਦਾਰੀ ਜਾਂਦੀ ਮਾਰੀ। ਇਹ ਦੁਨੀਆ ਦਾ ਰੋਣਾ ਧੋਣਾ ਉਹੀ ਰਹਿਣਾ ਜਾਰੀ। ਸੋਹਣਿਆ ਸੱਜਣਾ ਫੇਰ ਜੱਗ ਤੇ ਆਉਣਾ ਵਾਰੀ ਵਾਰੀ। ਸੋਹਣਿਆ ਸੱਜਣਾ ਫੇਰ ਜੱਗ ਤੇ ਆਉਣਾ ਵਾਰੀ ਵਾਰੀ। ਜੇ ਖੁਸ਼ ਰਹਿਣਾ ਮਸਤੀ ਦੇ ਵਿੱਚ ਰੰਗ ਲੈ ਹਸਤੀ ਸਾਰੀ। ਹੱਸਦਿਆਂ ਦੇ ਘਰ ਕੋਈ ਵਸਦੇ ਮਨ, ਹੱਸਦਿਆਂ ਦੇ ਘਰ ਵਸਦੇ ਮਨ, ਹੱਸ ਕੇ ਬਾਤ ਗੁਜ਼ਾਰ, ਪਤਾ ਨਹੀਂ ਕੀ ਹੋਣਾ। ਕੱਲ੍ਹ ਸੁਬਾਹ ਨੂੰ ਯਾਰ
ਪਤਾ ਨਹੀਂ ਕੀ ਹੋਣਾ।
ਮੌਜ ਮਸਤੀਆਂ ਮਾਰ, ਪਤਾ ਨਹੀਂ ਕੀ ਹੋਣਾ। ਬਸ ਦੋ ਦਿਨ ਜ਼ਿੰਦਗੀ ਹੋਰ।
ਟਵਾਣਿਆਂ ਵਾਲੇ, ਉਹਨਾਂ ਦੇ ਅਖਾੜੇ ਵਿੱਚ ਪਹਿਲੀ ਵਾਰੀ ਆਏ ਆ, ਪਰ ਅੱਜ ਆ ਕੇ ਬੜਾ ਆਪਣਾਪਨ ਲੱਗਿਆ ਔਰ ਸੋਸ਼ਲ ਜਿਹੜਾ ਇਹਨਾਂ ਨੇ ਸਿੰਗਿੰਗ ਦਾ ਪ੍ਰੋਗਰਾਮ ਰੱਖਿਆ ਹੈ, ਇਹ ਬਹੁਤ ਵਧੀਆ ਹੈ, ਕਿਉਂਕਿ ਸਾਡੇ ਸਮਾਜ ਨੂੰ ਨਰੋਈ ਸਿਹਤ ਦੀ ਜ਼ਰੂਰਤ ਹੈ। ਜੋ ਸਮਾਜ ਸਾਡਾ ਨਰੋਇਆ ਹੋਏਗਾ ਤਾਂ ਹੀ ਅਸੀਂ ਸਾਰੇ ਨਰੋਏ ਹਾਂ। ਔਰ ਜਿਹੜਾ ਨਸ਼ਿਆਂ ਦਾ ਕੋਹੜ ਹੈ, ਉਹ ਵੀ ਇੱਕ ਅੱਛੀ ਸੋਚ ਨਾਲ ਹੀ ਅਸੀਂ ਇਸ ਤੋਂ ਛੁਟਕਾਰਾ ਪਾ ਸਕਦੇ ਹਾਂ। ਇਹਨਾਂ ਨੇ ਜਿਸ ਤਰ੍ਹਾਂ ਦਾ ਸੱਭਿਆਚਾਰ ਪੇਸ਼ ਕਰ ਰਹੇ ਨੇ, ਬਹੁਤ ਹੀ ਸਲਾਹੁਣਯੋਗ ਹੈ, ਕਿਉਂਕਿ ਅੱਜ ਕੱਲ੍ਹ ਦੇ ਲੋਕਾਂ ਨੂੰ ਇਹੋ ਜਿਹੇ ਗਾਣਿਆਂ ਦੀ ਜ਼ਰੂਰਤ ਹੈ, ਕਿਉਂਕਿ ਸਮਾਜ ਸਾਡੇ ਵਿੱਚ ਬਹੁਤ ਸਾਰੀਆਂ ਗਿਰਾਵਟਾਂ ਆ ਗਈਆਂ ਨੇ, ਜਿਨ੍ਹਾਂ ਨਾਲ ਸਾਡੇ ਰਿਸ਼ਤੇ ਟੁੱਟ ਰਹੇ ਨੇ ਔਰ ਦਿਨ ਬਾਈ ਦਿਨ ਲੋਕ ਨਸ਼ਿਆਂ ਵਿੱਚ ਜਾ ਰਹੇ ਨੇ। ਇਹਨਾਂ ਸਾਰਿਆਂ ਤੋਂ ਰਾਹਤ ਪਾਉਣ ਲਈ ਇੱਕ ਵਧੀਆ ਕਲਚਰ ਦਾ ਹੋਣਾ ਬਹੁਤ ਜ਼ਰੂਰੀ ਹੈ, ਇੱਕ ਵਧੀਆ ਸੁਸਾਇਟੀ ਦਾ ਹੋਣਾ ਬਹੁਤ ਜ਼ਰੂਰੀ ਹੈ। ਇਹਨਾਂ ਨੇ ਸਾਨੂੰ ਮਾਣ ਦਿੱਤਾ, ਸਾਨੂੰ ਬੜਾ ਅੱਛਾ ਲੱਗਿਆ, ਬਹੁਤ ਦਿਲ ਖੁਸ਼ ਹੋਇਆ। ਅਸੀਂ ਵੈਸੇ ਇਸ ਤਰ੍ਹਾਂ ਦੇ ਪ੍ਰੋਗਰਾਮਾਂ ਵਿੱਚ ਪਹਿਲੀ ਵਾਰੀ ਤੁਹਾਡੇ ਦਰਸ਼ਨ ਸਾਰਿਆਂ ਦੇ ਕੀਤੇ ਹੈ, ਪਰ ਮਨ ਖੁਸ਼ ਹੋਇਆ। ਔਰ ਬਾਬਾ ਜੀ ਜਿੱਥੇ ਮੇਲਾ ਲੱਗ ਰਿਹਾ ਹੈ, ਉਹ ਵੀ ਲੋਕਾਂ ਦੀਆਂ ਮਨੋਕਾਮਨਾਵਾਂ ਪੂਰੀਆਂ ਕਰਨ ਤੇ ਜਿਸ ਤਰ੍ਹਾਂ ਪਹਿਲੇ ਵੀ ਹੋ ਰਹੀਆਂ ਨੇ, ਹੋਰ ਪੂਰੀਆਂ ਕਰਨਗੇ। ਔਰ ਇਸ ਤਰ੍ਹਾਂ ਹੀ ਅਸੀਂ ਸਾਰੇ ਲੋਕ ਜੁੜਦੇ ਰਹੀਏ ਔਰ ਅੱਛੇ ਸਮਾਜ ਨੂੰ ਅੱਛੀ ਸੇਧ ਦਿੰਦੇ ਰਹੀਏ। ਇਹ ਮੇਲੇ ਲਗਵਾਉਣੇ ਤਾਂ ਹੀ ਸਫਲ ਨੇ ਜੇ ਅਸੀਂ ਅੱਛੀ ਸੇਧ ਲਈਏ, ਬਸ ਅੱਛਾ ਸੋਚੀਏ, ਅੱਛਾ ਕਲਚਰ ਡਿਵੈਲਪ ਕਰੀਏ, ਅੱਛੀ ਸੁਸਾਇਟੀ ਡਿਵੈਲਪ ਕਰੀਏ। ਬਾਕੀ ਰਹੀ ਸਾਡੀ ਫਾਊਂਡੇਸ਼ਨ ਦੀ ਗੱਲ, ਅਸੀਂ ਗਰੀਬ ਬੱਚਿਆਂ ਦੇ, ਉਹ ਗਰੀਬ ਪੇਰੈਂਟਸ ਦੇ ਉਹ ਬੱਚੇ ਜਿਹੜੇ ਹੁਸ਼ਿਆਰ ਨੇ ਪੜ੍ਹਾਈ ਵਿੱਚੋਂ, ਪਰ ਵੈਸੇ ਗਰੀਬ ਹੈ ਫੈਮਿਲੀ, ਅਸੀਂ ਉਹਨਾਂ ਦੀ ਸਪੋਰਟ ਕਰਦੇ ਹਾਂ, ਚਾਹੇ ਉਹ ਪੜ੍ਹਾਈ ਵਿੱਚ ਹੋਵੇ, ਫੀਸਾਂ ਦੀ ਹੋਵੇ, ਕਿਸੇ ਤਰ੍ਹਾਂ ਦੀ ਵੀ ਹੋਵੇ, ਸਟੱਡੀ ਮਟੀਰੀਅਲ ਹੋਵੇ, ਅਸੀਂ ਉਹਨਾਂ ਨੂੰ ਦਿੰਦੇ ਹਾਂ। ਇਸ ਤਰ੍ਹਾਂ ਜੇ ਕਿਸੇ ਵੀ ਤੁਹਾਡੇ ਆਂਢ ਗੁਆਂਢ 'ਚ ਤੁਹਾਨੂੰ ਨਜ਼ਰ ਆਏ ਇਸ ਤਰ੍ਹਾਂ ਦਾ ਬੱਚਾ ਜਿਹੜਾ ਪੜ੍ਹਾਈ ਵਿੱਚ ਹੁਸ਼ਿਆਰ ਹੋਵੇ, ਪਰ ਉਹਦੇ ਪੇਰੈਂਟਸ ਅਫੋਰਡ ਨਹੀਂ ਕਰ ਸਕਦੇ, ਉਹ ਸਾਡੀ ਸੰਸਥਾ ਤੱਕ ਪਹੁੰਚ ਕਰ ਸਕਦੇ ਹੈ ਔਰ ਅਸੀਂ ਉਹਨਾਂ ਨੂੰ ਪੂਰਾ ਬਣਦਾ ਮਾਣ ਸਨਮਾਨ ਦਿਆਂਗੇ ਔਰ ਉਹਨਾਂ ਦਾ ਸਾਥ ਵੀ ਦਿਆਂਗੇ। ਸੋ ਮਾਨ ਸਾਹਿਬ ਦਾ ਬਹੁਤ ਸ਼ੁਕਰੀਆ, ਸਟੇਜ ਸੈਕਟਰੀ ਸਾਹਿਬ ਦਾ ਵੀ ਬਹੁਤ ਸ਼ੁਕਰੀਆ, ਇਹਨਾਂ ਨੇ ਸਾਨੂੰ ਇੰਨਾ ਮਾਣ ਦਿੱਤਾ ਹੈ। ਇਹਨਾਂ ਨੂੰ ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਔਰ ਇਹਨਾਂ ਦੀ ਇਹੋ ਜਿਹੜੀ ਸਟੇਜ ਦੀ ਕਲਾਕਾਰੀ ਹੈ, ਦਿਨ ਬ ਦਿਨ ਉੱਭਰਦੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਸਾਡੇ ਬਾਬਾ ਸੋਨੂ ਜੀ ਸਨਮਾਨਿਤ ਕਰਨਗੇ ਰਾਣਾ ਜੀ ਰਾਏ ਨੂੰ ਤੇ ਸਾਡੇ ਗਗਨਦੀਪ ਵਕੀਲ ਸਾਹਿਬ ਜੀ। ਧੰਨਵਾਦ। ਤਾੜੀ ਲਾ ਦਿਓ ਜੀ ਇੱਕ ਵਾਰੀ ਖੁੱਲ੍ਹ ਕੇ, ਕਿਆ ਬਾਤ ਹੈ। ਹੁਣ ਸਾਡੇ ਛੋਟੇ ਵੀਰ ਅਸ਼ੋਕ ਕੰਬੋਜ ਜੀ ਚੇਅਰਮੈਨ ਸਾਹਿਬ ਹਾਜ਼ਰੀ ਲਵਾਉਣਗੇ। ਅਸ਼ੋਕ ਕੰਬੋਜ ਚੇਅਰਮੈਨ ਸਾਹਿਬ। ਹਾਂ।
ਬਾਕੀ ਜਿਸ ਤਰ੍ਹਾਂ ਸਟੇਜ ਲੱਗੀ ਹੈ, ਮਾਨ ਸਿੰਘ ਜੀ ਗਾ ਰਹੇ ਨੇ, ਵਧੀਆ। ਇਹਨਾਂ ਦਾ ਕਈ ਵਾਰੀ ਯੂਟਿਊਬ ਚੈਨਲ ਜਾਂ ਇਸ ਤਰ੍ਹਾਂ ਦੇਖਦੇ ਆ ਕਿ ਸਮਾਜ ਨੂੰ ਸੁਧਾਰਨ ਵਾਸਤੇ ਵਧੀਆ ਗਾਉਂਦੇ ਨੇ। ਤੇ ਇਹ ਸ਼ਾਗਿਰਦ ਲੱਗਦੇ ਮੈਨੂੰ ਹਰਭਜਨ ਮਾਨ ਦੇ ਆ, ਕਿਉਂਕਿ ਉਹਨਾਂ ਦੀ ਕੋਸ਼ਿਸ਼ ਕਰਦੇ ਨੇ, ਪਰ ਜ਼ਿਆਦਾਤਰ ਮਿਲਦੇ ਜੁਲਦੇ ਵੀ ਨੇ ਉਹਨਾਂ ਦੇ ਨਾਲ। ਇਹ ਵੀ ਇੱਕ ਇਬਾਦਤ ਹੈ, ਜਿਹਨੂੰ ਆਪਾਂ ਬੰਦਗੀ ਜਾਂ ਪ੍ਰਾਰਥਨਾ ਕਹਿੰਦੇ ਆ। ਮਾਨ ਸਿੰਘ ਆਪ ਗਾ ਰਿਹਾ ਹੈ, ਕੋਈ ਢੋਲਕੀ, ਕੋਈ ਛੈਣੇ, ਕੋਈ ਸਾਜ਼ ਬਾਜ਼, ਕੋਈ ਕਿਸੇ ਤਰ੍ਹਾਂ, ਕੋਈ ਬੈਕਗ੍ਰਾਉਂਡ ਸਿੰਗਰ, ਕੋਈ ਵੀਡੀਓ ਬਣਾ ਰਿਹਾ ਹੈ। ਇਸ ਸਟੇਜ ਤੋਂ ਕਿੰਨਿਆਂ ਨੂੰ ਰੁਜ਼ਗਾਰ ਮਿਲਦਾ ਹੈ? ਮੈਂ ਜੇ ਸਪਸ਼ਟ ਸ਼ਬਦਾਂ ਵਿੱਚ ਕਹਾਂ ਤਾਂ ਕਲਾਕਾਰੀ ਵੀ ਇੱਕ ਸੱਚੇ ਰੱਬ ਦੀ ਇਬਾਦਤ ਹੈ ਕਿ ਉਹ ਆਪ ਵੀ ਰੋਟੀ ਖਾਂਦਾ, ਜਿੰਨੇ ਨਾਲ ਸਾਥੀ ਨੇ ਉਹਨਾਂ ਨੂੰ ਵੀ ਰੋਟੀ ਮਿਲਦੀ ਹੈ। ਤੇ ਪਰਮਾਤਮਾ ਇਹਨਾਂ ਦੀ ਆਵਾਜ਼ ਨੂੰ ਹੋਰ ਬੁਲੰਦੀ ਬਖਸ਼ੇ ਤੇ ਪੰਜਾਬ ਦੀ ਆਵਾਜ਼ ਬਣ ਕੇ ਉੱਭਰਨ। ਅਜੇ ਮਾਨ ਸਾਹਿਬ, ਕਿੰਨਾ ਚਿਰ ਹੋ ਗਿਆ ਗਾਉਂਦੇ ਨੂੰ? 11 ਤੋਂ। ਚਲੋ, ਹੋਰ ਵੀ ਕੋਸ਼ਿਸ਼ ਕਰੋ ਕਿ ਸੁਰ ਤਾਲ ਦੇ ਪੱਕੇ ਹੋ ਜਾਓ। ਜਦੋਂ ਤੁਸੀਂ ਵਧੀਆ ਗਾਓਗੇ, ਤੁਹਾਡੇ ਉਸਤਾਦ ਦਾ ਨਾਮ ਵੀ ਰੌਸ਼ਨ ਹੋਵੇਗਾ ਕਿ ਮਾਨ ਸਾਹਿਬ ਵਧੀਆ ਕਲਾਕਾਰ ਨੇ ਪੰਜਾਬ ਦੇ, ਜਿਨ੍ਹਾਂ ਨੇ ਫਿਲਮਾਂ ਵੀ ਬਣਾਈਆਂ ਤੇ ਗਾਇਆ ਵੀ ਬਹੁਤ ਸੋਹਣਾ ਹੈ। ਜੱਗ ਜਿਉਂਦਿਆਂ ਦੇ ਮੇਲੇ, ਕੋਈ ਆਵੇ ਗੱਡੀ ਇੱਕ ਜਾਵੇ, ਇਸ ਤਰ੍ਹਾਂ ਕਾਫੀ ਉਹਨਾਂ ਨੇ ਲੜਕੀਆਂ ਤੇ ਵੀ ਗੀਤ ਗਾਏ ਆ। ਜਿੰਨੇ ਵੀ ਗਾਏ ਆ, ਸਭਿਅਕ ਗੀਤ ਨੇ, ਕਦੇ ਵੀ ਉਹਨਾਂ ਨੇ ਇਸ ਤਰ੍ਹਾਂ ਲੱਚਰ ਗੀਤ ਨਹੀਂ ਗਾਏ। ਤੇ ਜੇ ਉਹਨਾਂ ਦਾ ਚੇਲਾ ਉਸੇ ਤਰ੍ਹਾਂ ਵਧੀਆ ਲਾਈਨ ਤੇ ਚੱਲੇਗਾ ਤਾਂ ਉਹ ਦਿਨ ਦੂਰ ਨਹੀਂ ਕਿ ਇਹ ਵੀ ਉਸ ਮੁਕਾਮ ਤੇ ਪਹੁੰਚਣਗੇ। ਮੇਰੀ ਵੀ ਇਹੀ ਦੁਆ ਹੈ ਕਿ ਮਾਨ ਸਿੰਘ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰਨ, ਪਰ ਇਸ ਪੇਸ਼ੇ ਨਾਲ ਜੁੜ ਕੇ ਇਹਨੂੰ ਇਬਾਦਤ ਸਮਝ ਕੇ ਕਰਨਾ, ਨਾ ਕਿ ਕਈ ਕਲਾਕਾਰ ਦੇਖਦੇ ਆ ਖਾ ਪੀ ਕੇ ਵੀ ਗਾਉਂਦੇ ਆ। ਨਹੀਂ, ਇਹ ਠੀਕ ਨਹੀਂ, ਇਹ ਤਾਂ ਧੋਖਾ ਹੈ। ਜੇ ਬੰਦਾ ਨਸ਼ੇ ਪੱਤੇ ਕਰਕੇ ਸਟੇਜ ਤੇ ਚੜ੍ਹ ਕੇ ਗਾਉਂਦਾ ਤਾਂ ਉਹ ਇਬਾਦਤ ਮਨਜ਼ੂਰ ਨਹੀਂ ਹੁੰਦੀ। ਹਮੇਸ਼ਾ ਤੁਸੀਂ ਦੇਖਦੇ ਹੋ, ਖਿਡਾਰੀ ਆ ਜਦੋਂ ਸਟੇਜ ਗਰਾਊਂਡ ਵਿੱਚ ਜਾਂਦਾ ਤਾਂ ਧਰਤੀ ਮਾਤਾ ਨੂੰ ਮੱਥੇ ਨੂੰ ਲਾਉਂਦਾ, ਸਟੇਜ ਤੇ ਆਉਂਦੇ ਸਟੇਜ ਨੂੰ ਨਮਸਕਾਰ ਕਰਦੇ ਨੇ ਕਿ ਪ੍ਰਮਾਤਮਾ ਤੇਰਾ ਦਿੱਤਾ ਹੀ ਖਾਣਾ, ਇੱਥੋਂ ਹੀ ਮਿਲਣਾ ਸਭ ਕੁਝ। ਤੇ ਸਾਡੀ ਵੀ ਦੁਆ ਹੈ ਕਿ ਮਾਨ ਸਿੰਘ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰੇ। ਜਿਉਂਦੇ ਵਸਦੇ ਰਹੋ। ਇਹ ਮੇਲੇ ਜੱਗ ਜਿਉਂਦਿਆਂ ਦੇ ਮੇਲੇ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਤੁਹਾਡੀਆਂ ਦੁਆਵਾਂ, ਆਸ਼ੀਰਵਾਦ, ਜਿਉਂਦੇ ਰਹੋ। Thank you. ਲਿਓ ਜੀ।
ਸਰੋਪਾ ਪਾਉਣਗੇ ਸੋਨੂ ਬਾਬਾ ਜੀ ਸਾਡੇ ਮੰਤਰੀ ਸਾਹਿਬ ਜੀ ਨੂੰ। ਇੱਕ ਵਾਰੀ ਕਲੈਪਿੰਗ ਕਰ ਦਿਓ ਖੁੱਲ੍ਹ ਕੇ ਜੀ, ਤਾੜੀ ਨਹੀਂ ਰੁਕਣੀ ਚਾਹੀਦੀ। ਸਾਡੇ ਆਂਟੀ ਚਰਨਜੀਤ ਕੌਰ ਨੂੰ ਸਨਮਾਨਿਤ ਕਰਨਗੇ ਤੇ ਸਰਦਾਰ ਫੌਜਾ ਸਿੰਘ ਸਰਾਰੀ ਜੀ ਨੂੰ ਸਾਡੇ ਚਿੰਨ੍ਹ ਦੇ ਰਹੇ ਨੇ ਸਾਡੇ ਕੁਲਵੰਤ ਸਰਪੰਚ ਸਾਹਿਬ, ਨਾਲ ਬੇਟਵਾਂ ਤੋਂ ਸਰਪੰਚ ਸਾਹਿਬ।
ਸੋ ਧੰਨਵਾਦ ਜੀ। ਤੇ ਸਾਡੇ MLA ਸਾਹਿਬ ਨੂੰ ਗੁਜ਼ਾਰਿਸ਼ ਹੈ, ਮਾਨ ਸਿੰਘ ਰਾਏ ਨੂੰ ਇੱਕ ਸਨਮਾਨ ਚਿੰਨ੍ਹ ਦੇਣਾ ਹੈ। ਇੱਕ ਦਿਓ ਜੀ।
ਹਾਂਜੀ ਬਾਬਾ ਜੀ, ਸ਼ੁਭ ਨਾਮ ਜੀ?
ਮੇਰਾ ਸ਼ੁਭ ਨਾਮ ਹੈ ਬਾਬਾ ਸੋਨੂ ਜੀ।
ਸੋਨੂ ਬਾਬਾ ਜੀ, ਅੱਜ ਜੋ ਮੇਲਾ ਲਗਾਇਆ ਗਿਆ ਅਮੀਰ ਖਾਸ ਦੇ ਵਿੱਚ, ਕਿਸ ਤਰ੍ਹਾਂ ਦਾ ਮੇਲਾ ਰਿਹਾ?
ਬਹੁਤ ਵਧੀਆ ਰਿਹਾ ਮੇਲਾ ਜੀ, ਬਹੁਤ ਸੰਗਤਾਂ ਦਾ ਪਿਆਰ ਮਿਲਿਆ ਜੀ ਤੇ ਔਰ ਸੰਗਤਾਂ ਨੇ ਖੂਬ ਸੇਵਾ ਵਧੀਆ ਕੀਤੀ ਹੈ ਜੀ। ਇੱਥੇ ਹਰ ਸਾਲ ਦੇ ਸਾਲ ਮੇਲਾ 24 ਸਾਵਣ ਨੂੰ ਲੱਗਦਾ ਹੈ ਜੀ, ਬੜੀ ਧੂਮ ਧਾਮ ਨਾਲ ਮਨਾਇਆ ਜਾਂਦਾ ਜੀ। ਤੇ ਸੰਗਤਾਂ ਵਿੱਚ ਵੱਖ ਵੱਖ ਤਰ੍ਹਾਂ ਦੇ ਲੋਕ ਇੱਥੇ ਹਾਜ਼ਰ ਹੁੰਦੇ ਆ, ਦੂਰੋਂ ਦੂਰੋਂ ਸੰਗਤਾਂ ਆਉਂਦੀਆਂ, ਬਾਬਾ ਜੀ ਦੀਆਂ ਮੁਰਾਦਾਂ ਸਾਰੇ ਦੀਆਂ ਪੂਰੀਆਂ ਕਰਦੇ ਆ ਜੀ। ਤੇ ਔਰ ਹਰ ਇੱਕ ਬਹੁਤ ਵਧੀਆ ਤੋਂ ਵਧੀਆ ਕਲਾਕਾਰ ਅਸੀਂ ਹਰ ਸਾਲ ਇੱਥੇ ਲਿਆਈਏ ਦਾ ਜੀ। ਔਰ ਜੋ ਵੀ ਸਾਡੇ ਅੱਜ ਜਿਵੇਂ ਮੁੱਖ ਮਹਿਮਾਨ ਸਾਡੇ ਮੇਲੇ 'ਤੇ ਸਰਦਾਰ ਫੌਜਾ ਸਿੰਘ ਸਰਾਰੀ MLA ਸਾਹਿਬ, ਗੁਰੂ ਹਰਸਹਾਇ ਜੀ ਪਹੁੰਚੇ ਸਨ, ਉਹਨਾਂ ਦਾ ਵੀ ਬਹੁਤ ਵਧੀਆ ਪਿਆਰ ਮਿਲਿਆ ਜੀ। ਔਰ ਸੰਗਤਾਂ ਦੇ ਸਹਿਯੋਗ ਨਾਲ ਮੇਲਾ ਹਰ ਸਾਲ ਅੱਗੇ ਤੋਂ ਵੀ ਬਹੁਤ ਵਧੀਆ ਮਨਾਇਆ ਜਾਏਗਾ। ਬਸ ਬਹੁਤ ਇੰਨਾ ਹੀ ਗੱਲਾਂ ਕਹਿੰਦਾ ਹੋਇਆ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਔਰ ਮੇਲੇ 'ਤੇ ਸਾਰੀਆਂ ਸੰਗਤਾਂ ਦਾ, ਪਹੁੰਚੀਆਂ ਦਾ ਵੀ ਬਹੁਤ ਬਹੁਤ ਧੰਨਵਾਦ।